ਪੈਰ ਬਾਂਕੀਏ ਨਾਰੇ ਨੀ, ਨੀ ਅੜੀਏ ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ ਓਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾਈ ਆ ਦੋ ਤਰ੍ਹਾਂ ਦੀ ਸ਼ਰਬਤ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿਹੜੀ ਬਣਾਈ ਆ। ਸਭ ਤੋਂ ਪਹਿਲਾਂ ਮੈਂ ਬਣਾਈ ਆ ਗੁੜ ਦੀ ਸ਼ਰਬਤ। ਗਰਮੀਆਂ ਦੇ ਵਿੱਚ ਇਹ ਬਹੁਤ ਹੀ ਬੈਨੀਫੀਸ਼ੀਅਲ ਹੁੰਦੀ ਆ। ਤੇ ਦੂਜੀ ਸ਼ਰਬਤ ਮੈਂ ਬਣਾਈ ਆ ਤਰਬੂਜ਼ ਦੀ ਸ਼ਰਬਤ। ਗਰਮੀਆਂ ਦੇ ਵਿੱਚ ਟੈਂਪਰੇਚਰ ਜਿਹੜਾ ਇਸ ਟਾਈਮ ਆਪਾਂ ਨੂੰ 45 ਤੋਂ 46 ਡਿਗਰੀ ਆ, ਜਿਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣਾ ਚਾਹੀਦਾ ਤੇ ਸ਼ਰਬਤ, ਜੂਸ ਆ ਠੰਡਾ ਪੀਣਾ ਚਾਹੀਦਾ। ਚਲੋ ਜੀ, ਤਿਆਰ ਕਰਦੇ ਹਾਂ ਆਪਾਂ ਗੁੜ ਤੋਂ ਸ਼ਰਬਤ। ਉਹ ਕਿਸ ਤਰ੍ਹਾਂ ਬਣਾਈ ਹੈ, ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਸਾਰੇ ਇਨਗਰੀਡੀਐਂਟਸ ਮੈਂ ਉੱਪਰ ਲਿਖੇ ਹੋਏ ਨੇ ਵਨ ਬਾਏ ਵਨ ਕਰਕੇ। ਗੁੜ ਲਿਆ, ਸਭ ਤੋਂ ਪਹਿਲਾਂ ਮੈਂ ਗੁੜ ਲਿਆ। ਗੁੜ ਆਪਾਂ ਕੋਈ ਵੀ ਲੈ ਸਕਦੇ ਹਾਂ, ਜਿਵੇਂ ਮੇਰੇ ਕੋਲ ਸੌਂਫ ਵਾਲਾ ਗੁੜ ਸੀਗਾ। ਪੁਦੀਨੇ ਦੇ ਕੁਛ ਪੱਤੇ ਲਏ ਨੇ, ਕਾਲਾ ਨਮਕ ਲਿਆ ਤੇ ਇੱਕ ਮੈਂ ਨਿੰਬੂ ਦਾ ਰਸ ਲਿਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਗ੍ਰਾਈਂਡ ਕਰ ਲੂੰ। ਗ੍ਰਾਈਂਡ ਕਰਕੇ ਮੈਂ ਇਹਨਾਂ ਨੂੰ ਛਾਣ ਲੂੰਗੀ।
ਘੜਾ ਡਿੱਗਿਆ ਭੰਨ ਗਿਆ ਮੁਟਿਆਰੇ ਨੀ, ਲੱਜ ਕਰਾ ਟੁੱਟ ਚਾਰ ਬਾਂਕੀਏ ਨਾਰੇ ਨੀ। ਨੀ ਅੜੀਏ ਲੱਜ ਕਰਾ ਟੁੱਟ ਚਾਰ ਬਾਂਕੀਏ ਨਾਰੇ ਨੀ। ਘੜਾ ਭੱਜੇ ਘੁਮਿਆਰਾਂ ਦਾ।
ਸਾਰੀਆਂ ਚੀਜ਼ਾਂ ਨੂੰ ਮੈਂ ਵਿੱਚ ਮਿਕਸ ਕਰ ਦੂੰਗੀ। ਬਿਲਕੁਲ ਇਸ ਤਰ੍ਹਾਂ ਦਾ ਟੇਸਟ ਆਉਂਦਾ ਜਿਸ ਤਰ੍ਹਾਂ ਗੰਨੇ ਦੇ ਰਸ ਦਾ ਹੁੰਦਾ ਤੇ ਬਹੁਤ ਹੀ ਠੰਡਕ ਦਿੰਦਾ ਹੈ ਸਰੀਰ ਨੂੰ ਇਹ ਵਾਲਾ ਸ਼ਰਬਤ ਆ। ਤੇ ਵਿੱਚ ਠੰਡਾ ਪਾਣੀ ਪਾਉਣਾ, ਫਰਿੱਜ ਦਾ ਬਿਲਕੁਲ ਠੰਡਾ ਪਾਣੀ ਪਾਉਣਾ ਤੇ ਆਈਸ ਕਿਊਬਸ ਵੀ ਪਾਉਣੀਆਂ ਨੇ। ਤੇ ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਜਾਂ ਹੈਂਡ ਬਲੈਂਡਰ ਦੇ ਨਾਲ ਇਹਨਾਂ ਨੂੰ ਗ੍ਰਾਈਂਡ ਕਰ ਸਕਦੇ ਹਾਂ ਇਸ ਤਰ੍ਹਾਂ। ਇਸ ਤੋਂ ਬਾਅਦ ਮੈਂ ਇਹਨੂੰ ਛਾਣ ਲਿਆ। ਛਾਣਨ ਤੋਂ ਬਾਅਦ ਫਿਰ ਆਪਾਂ ਇਹਨੂੰ ਪੀਣ ਲਈ ਰੈਡੀ ਆ। ਜੇਕਰ ਆਪਾਂ ਨੂੰ ਜ਼ਿਆਦਾ ਮਿੱਠਾ ਪਸੰਦ ਨਹੀਂ ਤਾਂ ਆਪਾਂ ਹੋਰ ਠੰਡਾ ਪਾਣੀ ਐਡ ਕਰ ਸਕਦੇ ਹਾਂ। ਜੇ ਜ਼ਿਆਦਾ ਮਿੱਠਾ ਪੀਣਾ ਤਾਂ ਇੰਨੀ ਕੁ ਕੁਆਂਟਿਟੀ ਵਿੱਚ ਇੱਕ ਗਲਾਸ ਦਾ ਜਿੰਨਾ ਕੁ ਮੈਂ ਗੁੜ ਪਾਇਆ ਤਾਂ ਇੰਨਾ ਹੀ ਬਹੁਤ ਆ।
ਨੀ ਅੜੀਏ ਬੈਠਾ ਝਗੜਾ ਪਾਰ।
ਲਓ ਜੀ, ਠੰਡਾ ਮਿੱਠਾ ਗੁੜ ਦਾ ਸ਼ਰਬਤ ਤਿਆਰ ਆ। ਵਿੱਚ ਮੈਂ ਆਈਸ ਕਿਊਬਸ ਪਾ ਲਈਆਂ। ਬਹੁਤ ਠੰਡਕ ਦਿੰਦਾ। ਗਰਮੀਆਂ ਦੇ ਵਿੱਚ ਬਾਹਰੋਂ ਵੀ ਜੇ ਆਪਾਂ ਆਉਂਦੇ ਇੱਕ ਗਲਾਸ ਪੀਂਦੇ ਹਾਂ ਤਾਂ ਬਹੁਤ ਜ਼ਿਆਦਾ ਆਰਾਮ ਮਿਲਦਾ। ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਪੀਓ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਔਰ ਦੂਸਰਾ ਸ਼ਰਬਤ ਹੈ ਜਿਹੜਾ, ਉਹ ਬਣਾਇਆ ਜੀ ਮੈਂ ਤਰਬੂਜ਼ ਤੋਂ। ਤਰਬੂਜ਼ ਨੂੰ ਮੈਂ ਚੰਗੀ ਤਰ੍ਹਾਂ ਕਲੀਨ ਕਰ ਲਿਆ, ਸਾਫ਼ ਕਰ ਲਿਆ, ਧੋ ਲਿਆ ਤੇ ਉਹਦੇ ਪੀਸ ਕੱਟ ਕਰ ਲਏ। ਤੇ ਬੀਜ ਆ ਦੇਖੋ ਵਿੱਚੇ ਹੀ ਨੇਗੇ ਇਹਦੇ, ਕਿਉਂਕਿ ਆਪਾਂ ਇਹਨੂੰ ਗ੍ਰਾਈਂਡ ਕਰਨਾ। ਆਹ ਲਓ, ਆਪਾਂ ਦੇਖੋ ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਆ, ਜੋ ਬੀਜ ਨੇ ਵਿੱਚੇ ਹੀ ਨੇ, ਕਿਉਂਕਿ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ।
ਗ੍ਰਾਈਂਡ ਕਰਨ ਦੇ ਵਾਸਤੇ ਮੈਂ ਇਹਨੂੰ ਇੱਕ ਬਰਤਨ ਦੇ ਵਿੱਚ ਪਾ ਲੂੰਗੀ, ਜਿਹਦੇ ਵਿੱਚ ਮੈਂ ਕਾਲਾ ਨਮਕ ਅੱਧਾ ਚਮਚ, 2 ਚਮਚ ਦੇ ਕਰੀਬ ਮੈਂ ਇੱਥੇ ਨਿੰਬੂ ਦਾ ਰਸ ਪਾਉਂਗੀ ਤੇ ਜ਼ਰੂਰਤ ਮੁਤਾਬਕ ਪਾਉਂਗੀ ਮੈਂ ਚੀਨੀ। ਜੇਕਰ ਆਪਣਾ ਤਰਬੂਜ਼ ਮਿੱਠਾ ਤਾਂ ਚੀਨੀ ਆਪਾਂ ਸਕਿੱਪ ਕਰ ਸਕਦੇ ਹਾਂ, ਪਰ ਇਹ ਘੱਟ ਮਿੱਠਾ ਸੀਗਾ, ਇਸ ਲਈ ਥੋੜ੍ਹਾ ਜਿਹਾ ਮਿੱਠਾ ਕਰਨ ਦੇ ਲਈ ਮੈਂ ਥੋੜ੍ਹੀ ਚੀਨੀ ਪਾਈ ਆ। ਤੇ ਵਿੱਚ ਮੈਂ ਪਾਇਆ ਪੁਦੀਨੇ ਦੇ ਪੱਤੇ, ਇਹ ਵੀ ਇੱਕ ਹਾਜ਼ਮੇ ਨੂੰ ਦਰੁਸਤ ਰੱਖਦਾ। ਲਓ ਜੀ, ਮੈਂ ਬਿਲਕੁਲ ਗ੍ਰਾਈਂਡ ਕਰ ਲਿਆ। ਗ੍ਰਾਈਂਡ ਕਰ ਲਿਆ ਤੇ ਇਹਨੂੰ ਆਪਾਂ ਹੁਣ ਪੁਣ ਲਵਾਂਗੇ, ਕਿਉਂਕਿ ਜੋ ਇਹਦੀ ਪਲਪ ਆ, ਜੋ ਉਹਦੇ ਬੀਜ ਨੇਗੇ, ਉਹ ਸਾਰੇ ਉੱਪਰ ਰਹਿ ਜਾਣਗੇ। ਚਮਚ ਲੈ ਕੇ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਛਾਣ ਲਾਂਗੇ। ਜੁੜੇ ਰਹੋ ਵੀਡੀਓ ਦੇ ਨਾਲ।
ਵੇ ਅੜਿਆ, ਇੱਕ ਬਖਸ਼ੇਂਗਾ ਤੂੰ ਤੇ ਮੈਂ ਤੇਰੀ ਮਹਿਰਮ ਹੋਈ। 100 ਗੁਨਾਹ ਮੈਨੂੰ ਰੱਬ ਬਖਸ਼ੇ ਤੇ ਪਾਈਆ ਵੇ, ਇੱਕ ਬਖਸ਼ੇਂਗਾ ਤੂੰ ਤੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ, ਇੱਕ
ਹਾਂਜੀ, ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਇਆ ਨਮਕ, ਸੇਂਧਾ ਨਮਕ ਪਾਇਆ ਤੇ ਥੋੜ੍ਹਾ ਜਿਹਾ ਪਾਇਆ ਮੈਂ ਚਾਟ ਮਸਾਲਾ ਟੇਸਟ ਲਈ। ਤੇ ਇਹਦੇ ਵਿੱਚ ਮੈਂ ਬਿਲਕੁਲ ਠੰਡਾ ਪਾਣੀ ਫਰਿੱਜ ਦਾ ਪਾਇਆ। ਆਈਸ ਕਿਊਬਸ ਪਾ ਲਾਂਗੀ ਇਹਦੇ ਵਿੱਚ ਮੈਂ, ਕਿਉਂਕਿ ਇਹ ਵੀ ਠੰਡਾ ਹੀ ਸ਼ਰਬਤ ਅੱਛਾ ਲੱਗਦਾ। ਚਾਹੋ ਤਾਂ ਇਹਦੇ ਵਿੱਚ ਆਪਾਂ ਰੂਹ ਅਫਜ਼ਾ ਵੀ ਪਾ ਸਕਦੇ ਹਾਂ। ਰੂਹ ਅਫਜ਼ੇ ਦੇ ਨਾਲ ਮੈਂ ਕੱਲ੍ਹ ਵੀਡੀਓ ਪਾਉਂਗੀ, ਉਹ ਕਿਸ ਤਰ੍ਹਾਂ ਬਣਾਉਣੀ ਆ, ਪਾਉਂਦੀ ਹਾਂ ਮੈਂ ਕਿਸ ਤਰ੍ਹਾਂ ਇਹਦੇ ਵਿੱਚ ਤੇ ਕਿਵੇਂ ਬਣਾਉਣੀ ਆ, ਮੈਂ ਕੱਲ੍ਹ ਸ਼ੇਅਰ ਕਰੂੰਗੀ। ਲਓ ਜੀ, ਆਪਣਾ ਠੰਡਾ ਮਿੱਠਾ ਤਰਬੂਜ ਦਾ ਸ਼ਰਬਤ ਪੀਣ ਲਈ ਬਿਲਕੁਲ ਤਿਆਰ ਆ। ਠੰਡਾ ਪਾਣੀ ਪਾਇਆ ਸੀ ਪਹਿਲਾਂ। ਲਓ ਜੀ, ਸ਼ਰਬਤ ਆਪਣਾ ਤਿਆਰ ਆ। ਗਰਮੀ ਦਾ ਦਿਨ ਆ ਤੇ ਬਾਹਰ ਘੱਟ ਹੀ ਜਾਓ, ਇੰਜੋਏ ਕਰੋ, ਘਰੇ ਬਣਾ ਕੇ ਸ਼ਰਬਤ ਪੀਓ ਤੇ ਬਾਕੀ ਫੈਮਿਲੀ ਮੈਂਬਰਸ ਨੂੰ ਪਿਲਾਓ। ਛੁੱਟੀਆਂ ਨੇ ਤੇ ਜਿੰਨਾ ਗਰਮੀ ਤੋਂ ਬਚਿਆ ਜਾਵੇ ਓਨਾ ਹੀ ਠੀਕ ਹੈ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ thank you. Support ਜ਼ਰੂਰ ਕਰਨਾ। ਅੱਛੀ ਲੱਗੀ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਜ਼ਰੂਰ ਕਰਨਾ। Thank you so much.